ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ YouTube channel ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ। ਨਾਲ ਲੱਗਦੇ ਬੈਲ ਦੇ ਬਟਨ ਨੂੰ ਦਬਾ ਲਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਸਕੇ। ਤੇ ਅੱਜ ਆਪਾਂ ਹੋਰ ਧਮਾਕਾ ਸੇਲ ਲੈ ਕੇ ਆਏ ਭੈਣਾਂ ਵਾਸਤੇ। ਅੱਗੇ ਤੋਂ ਆਪਾਂ ਕੰਮ ਕਰ ਰਹੇ ਹਾਂ ਜੀ ਬੰਦ, ਇਹ ਤੁਹਾਨੂੰ ਪਹਿਲਾਂ ਆਪਾਂ ਇਨਫੋਰਮੇਸ਼ਨ ਦਿੰਨੇ ਹੈਗੇ। ਆਪਾਂ ਇਹ ਕੰਮ ਬੰਦ ਕਰ ਰਹੇ ਹਾਂ ਜੀ, ਕਿਉਂਕਿ ਇਸ ਕੰਮ ਦੇ ਵਿੱਚ ਵੀ ਆਪਾਂ ਨੂੰ ਬਹੁਤ ਜ਼ਿਆਦਾ ਲਾਸ ਪੈ ਗਿਆ। ਤੇ ਆਪਾਂ ਜੇ ਉਹ ਚੀਜ਼ ਹੈਗੀ ਹੈ ਤੁਹਾਨੂੰ ਉਹ ਸੇਲ ਦੇ ਰੇਟ ਤੇ ਦੇ ਦੇਣੀ ਹੈਗੀ, ਘਾਟਾ ਪਾ ਕੇ ਦੇਵਾਂਗੇ ਆਪਾਂ, ਨਾ ਕਿ ਕੋਈ ਕਮਾਈ ਕਰਾਂਗੇ। ਤੇ ਇਹ ਹੈਗੇ ਜੀ ਆਪਣੇ ਕੋਲੇ ਬਲਾਊਜ਼। ਬਲਾਊਜ਼ ਆਉਣਗੇ ਬਹੁਤ ਹੀ ਸੋਹਣੇ ਤੇ ਬਹੁਤ ਹੀ ਤੁਹਾਨੂੰ ਘੱਟ ਰੇਟਾਂ ਦੇ ਵਿੱਚ ਆਪਾਂ ਦੇਣੇ ਆ ਬਲਾਊਜ਼। ਸੇਲ ਪ੍ਰਾਈਸ ਦੇ ਵਿੱਚ ਕਰਤੇ ਜੀ ਅੱਜ ਆਪਾਂ, ਆਫਰ ਪ੍ਰਾਈਸ ਲਿਆਏ ਆ ਇਹਨਾਂ ਦੇ। ਤੇ ਬਹੁਤ ਹੀ ਜ਼ਿਆਦਾ ਸੋਹਣੇ ਨਾਈਸ ਬਣੇ ਹੋਏ ਆ ਬਲਾਊਜ਼, ਦੇਖ ਸਕਦੇ ਹੋ ਤੁਸੀਂ ਕਿੰਨੇ ਸੋਹਣੀ ਬੁਣਤੀ ਬਹੁਤ ਸੋਹਣੀ ਪਈ ਹੋਈ ਹੈ, ਪਲਾਈ ਵਾਲੀ ਉੱਨ ਦੇ ਰਹਿਣਗੇ ਜੀ। ਤੇ ਇਹਨਾਂ ਦਾ ਆਪਾਂ ਆਫਰ ਪ੍ਰਾਈਸ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ, ਤੁਸੀਂ ਪਹਿਲਾਂ ਬਲਾਊਜ਼ ਦੇਖੋ। ਇਹ ਆ ਗਿਆ ਜੀ ਵੱਡਾ ਸਾਈਜ਼, ਜੇ ਕੋਈ ਭੈਣ ਭਾਰੀ ਹੈ ਤੇ ਉਹ ਲੈ ਸਕਦੀ ਹੈ ਇਹ। ਛੋਟੀਆਂ ਕੁੜੀਆਂ ਵਾਲੇ ਵੀ ਆਉਣਗੇ, ਪਤਲੀਆਂ ਵਾਲੇ ਤੇ ਭਾਰੀਆਂ ਭੈਣਾਂ ਵਾਲੇ ਵੀ ਆਉਣਗੇ ਤੇ ਮੀਡੀਅਮ ਸਾਈਜ਼ ਵੀ ਆਉਣਗੇ। ਜਿਵੇਂ ਇਹ ਹੈ ਜੀ, ਇਹ ਥੋੜਾ ਜਿਹਾ ਨਾਰਮਲ ਸਾਈਜ਼ ਆ ਗਿਆ, ਮੀਡੀਅਮ ਸਾਈਜ਼। ਇਹ ਮੀਡੀਅਮ ਸਾਈਜ਼ ਦੇ ਵਿੱਚ ਆ ਗਿਆ, ਨਾ ਕੋਈ ਭੈਣ ਭਾਰੀ ਹੋਵੇ ਤੇ ਨਾ ਪਤਲੀ ਹੋਵੇ, ਇਹ ਉਹਨਾਂ ਵਾਸਤੇ ਆ ਗਿਆ। ਇਹ ਕੋਈ ਭੈਣ ਭਾਰੀ ਹੈ ਤੇ ਉਹ ਵੀ ਲੈ ਸਕਦੀ ਹੈ ਤੇ ਇਹ ਸਾਡੀਆਂ ਕੋਈ ਬੱਚੀਆਂ ਵੀ ਲੈ ਸਕਦੀਆਂ ਜੀ। ਇਸ ਤਰ੍ਹਾਂ ਸਾਰੇ ਆਉਣਗੇ ਜੀ ਸਾਈਜ਼ ਆਪਣੇ ਕੋਲੇ। ਤੇ ਇਹ ਆਪਣੇ ਕੋਲੇ ਤਿੰਨ ਇਸ ਕਲਰ ਦੇ ਵਿੱਚ ਬਲਾਊਜ਼ ਆਉਣਗੇ, ਕਲਰ ਸੇਮ ਆਉਣਗੇ, ਬੁਣਤੀ ਅਲੱਗ-ਅਲੱਗ ਆਉਣੀ ਹੈ। ਦੇਖ ਸਕਦੇ ਹੋ ਪਹਿਲੇ ਦੀ ਬੁਣਤੀ ਤੁਸੀਂ। ਤੇ ਇਹ ਦੂਸਰਾ ਆ ਗਿਆ ਜੀ, ਇਹ ਵੀ ਖੁੱਲਾ ਆਊਗਾ, ਇਹ ਵੀ ਆ ਗਿਆ ਮੀਡੀਅਮ ਸਾਈਜ਼ ਦੇ ਵਿੱਚ, ਦੇਖ ਸਕਦੇ ਹੋ ਤੁਸੀਂ। ਲੰਬਾਈ ਇਹਨਾਂ ਦੀ ਪੂਰੀ ਹੈ ਜੀ, ਕੋਈ ਇਹ ਨਹੀਂ ਹੈਗਾ ਵੀ ਆਪਾਂ ਬਿਲਕੁਲ ਇੰਨੇ ਛੋਟੇ ਨਹੀਂ ਬਣਾਏ ਹੈਗੇ, ਨੀਚੇ ਤੱਕ ਆਉਣਗੇ ਤੁਹਾਨੂੰ, ਦੇਖ ਸਕਦੇ ਹੋ ਤੁਸੀਂ। ਇਹ ਅੱਧ ਤੱਕ ਆ ਜਾਣਗੇ ਜੀ, ਇਹ ਬਹੁਤ ਹੀ ਸੋਹਣੇ ਬਣੇ ਹੋਏ ਹੈਗੇ। ਤੇ ਇਹਦੇ ਵਿੱਚ ਜਿਹੜਾ ਇਹ ਵਾਲਾ ਆਊਗਾ ਤੀਸਰਾ, ਕਲਰ ਸੇਮ ਆ ਜਾਣਗੇ ਤੇ ਬੁਣਤੀ ਸਾਰਿਆਂ ਦੀ ਅਲੱਗ-ਅਲੱਗ ਆਊਗੀ ਜੀ। ਜੇ ਕਿਸੇ ਨੇ ਵਿਆਹ ਸ਼ਾਦੀ ਚ ਪਾਉਣ ਨੂੰ ਇੱਕ ਨਾਲ ਦੇ ਲੈਣੇ ਹੋਣ ਭੈਣਾਂ ਨੇ, ਕੋਈ ਇੱਕ ਨਾਲ ਦੇ ਬਲਾਊਜ਼ ਬਣਾਉਣੇ ਆ, ਤੇ ਇਹ ਤਿੰਨ ਇੱਕ ਨਾਲ ਦੇ ਆਪਣੇ ਕੋਲੇ ਕਲਰ ਦੇ ਹੈਗੇ ਆ। ਤੇ ਹੁਣ ਸੁਣ ਲਓ ਜੀ ਤੁਸੀਂ ਇਹਨਾਂ ਦਾ ਰੇਟ। ਰੇਟ ਆਪਾਂ ਸਿਰਫ ਦੇ ਦੇਣਾ ਜੀ ਤੁਹਾਨੂੰ ਸਾਢੇ ਚਾਰ ਸੌ ਰੁਪਏ। ਸਾਢੇ ਚਾਰ ਸੌ ਦੇ ਵਿੱਚ ਤੁਹਾਡੇ ਘਰੇ ਬਲਾਊਜ਼ ਆ ਜਾਊਗਾ ਜੀ ਤੇ ਸ਼ਿਪਿੰਗ ਐਕਸਟਰਾ ਰਹਿਣੀ ਹੈ, ਸ਼ਿਪਿੰਗ ਚਾਰਜ ਐਕਸਟਰਾ ਰਹਿਣਗੇ। ਤੇ ਬਲਾਊਜ਼ ਆਪਣੇ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ, ਕਿਉਂਕਿ ਆਪਾਂ ਕੰਮ ਬੰਦ ਕਰਨ ਲੱਗੇ ਹਾਂ ਜੀ, ਤਾਂ ਕਰਕੇ ਆਪਾਂ ਘਾਟਾ ਪਾ ਕੇ ਦੇ ਰਹੇ ਹਾਂ ਇਹ ਤੁਹਾਨੂੰ, ਕਮਾਈ ਕਰਕੇ ਨਹੀਂ ਦੇ ਰਹੇ। ਤੇ ਜਿੰਨੇ ਲੱਗੇ ਆਪਾਂ ਉਹ ਵੀ ਨਹੀਂ ਕਮਾ ਰਹੇ, ਘਾਟਾ ਪਾ ਕੇ ਦੇ ਰਹੇ। ਇਹ ਆ ਗਿਆ ਜੀ ਦੋ ਕਲਰ ਦੇ ਵਿੱਚ ਬਹੁਤ ਹੀ ਸੋਹਣਾ, ਰੈੱਡ ਤੇ ਗ੍ਰੀਨ ਕਲਰ, ਸਾਢੇ ਚਾਰ ਸੌ ਰੁਪਇਆ ਰੇਟ ਸਿਰਫ।
ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਨੂੰ ਬਣਾਈ ਤੇ ਆਪਣੀ ਉੱਨ ਵੀ ਪੂਰੀ ਨਹੀਂ ਹੁੰਦੀ ਸਾਢੇ ਚਾਰ ਸੌ ਦੇ ਵਿੱਚ। ਸਿਰਫ ਆਪਾਂ ਭੈਣਾਂ ਦੇ ਫਾਇਦੇ ਕਰਤੇ ਆ ਤੇ ਗਾਂਹ ਨੂੰ ਆਪਾਂ ਇਹ ਕੰਮ ਬੰਦ ਕਰ ਦੇਣਾ ਜੀ। ਹੁਣ ਤੁਸੀਂ ਇਹਦਾ ਆਫਰ ਦਾ ਫਾਇਦਾ ਲੈ ਸਕਦੇ ਹੋ। ਇਹ ਪੂਰੀ ਜਿਹੜੀ ਭੈਣ ਭਾਰੀ ਹੋਵੇ, ਇਹ ਉਹਨਾਂ ਵਾਸਤੇ ਹੈ ਬਲਾਊਜ਼, ਕਿਉਂਕਿ ਸ਼ੌਂਕ ਸਾਰਿਆਂ ਨੂੰ ਹੁੰਦੇ ਆ। ਜੇ ਹੁਣ ਕਿਸੇ ਦਾ ਸਰੀਰ ਭਾਰੀ ਹੈ ਤੇ ਇਹ ਨਹੀਂ ਹੈਗਾ, ਆਪਾਂ ਨੂੰ ਪਿਛਲੇ ਸਾਲ ਇਸ ਚੀਜ਼ ਦੀ ਬਹੁਤ ਪ੍ਰੋਬਲਮ ਆਈ ਸੀਗੀ ਤੇ ਆਪਾਂ ਸਾਈਜ਼ ਨਾਰਮਲ ਬਣਾਏ ਸੀਗੇ ਤੇ ਵੱਡੀਆਂ ਭਾਰੀਆਂ ਭੈਣਾਂ ਵਾਸਤੇ ਨਹੀਂ ਸੀ, ਤੇ ਇਸ ਕਰਕੇ ਆਪਾਂ ਇਸ ਵਾਰੀ ਆਪਾਂ ਭਾਰੀਆਂ ਭੈਣਾਂ ਵਾਲੇ ਵੀ ਲੈ ਕੇ ਆਏ ਹੈਗੇ। ਤੇ ਇਹ ਪੂਰਾ ਖੁੱਲਾ ਬਲਾਊਜ਼ ਹੈ ਤੇ ਜਿਹੜੀ ਵੀ ਭੈਣ ਨੂੰ ਇਹ ਸਾਈਜ਼ ਆਉਂਦਾ ਹੋਵੇ ਵੱਡਾ ਤੇ ਉਹ ਲੈ ਸਕਦੇ। ਕਿੰਨੀ ਸੋਹਣੀ ਇਹਦੇ ਚ ਡੱਬੀਆਂ ਵਾਲੀ ਬੁਣਤੀ ਪਈ ਹੋਈ ਹੈ ਤੇ ਬਾਰਡਰ ਤੇ ਮੋਢੇ ਆਪਾਂ ਇਹ ਡਿਜ਼ਾਈਨ ਵਾਲੇ ਬਣਾਏ ਹੈਗੇ। ਉੱਪਰੋਂ ਇਹ ਡਿਜ਼ਾਈਨ ਆਊਗਾ ਜੀ ਤੇ ਨੀਚੇ ਬਾਰਡਰ ਆਊਗਾ ਦੋ ਕਲਰ ਦਾ, ਤੇ ਬਹੁਤ ਹੀ ਜ਼ਿਆਦਾ ਵਧੀਆ ਬਲਾਊਜ਼ ਹੈ ਖੁੱਲਾ। ਇਹ ਵੀ ਆਪਾਂ ਤੁਹਾਨੂੰ ਇੰਨਾ ਵੱਡਾ ਬਲਾਊਜ਼, ਹਾਲਾਂਕਿ ਇਹਦੀ ਸਾਨੂੰ ਬੁਣਾਈ ਵੱਧ ਪਈ ਹੋਈ ਹੈ, ਫੇਰ ਵੀ ਆਪਾਂ ਤੁਹਾਨੂੰ ਸਾਢੇ ਚਾਰ ਸੌ ਦੇ ਵਿੱਚ ਹੀ ਦੇ ਦੇਣਾ ਜੀ। ਤੇ ਇਹ ਆ ਗਿਆ ਜੀ ਬਹੁਤ ਡਿਜ਼ਾਈਨ ਵਾਲਾ ਸੋਹਣਾ ਬਲਾਊਜ਼। ਇਹ ਬੱਚਿਆਂ ਵਾਸਤੇ ਆ ਗਿਆ, ਛੋਟਾ ਸਾਈਜ਼ ਹੈ, ਥੋੜਾ ਜਿਹਾ ਚੜਾਈ ਇਹਦੀ ਵੱਧ ਹੈ ਥੋੜੀ ਜੀ ਤੇ ਊਂ ਛੋਟਾ ਹੈਗਾ। ਜੇ ਕੋਈ ਬੱਚੀ ਭਾਰੀ ਹੋਵੇ ਤੇ ਉਹ ਲੈ ਸਕਦੀ ਹੈਗੀ। ਤੇ ਇਹਦੇ ਚ ਬੁਣਤੀ ਦੇਖੋ ਤੁਸੀਂ ਕਿੰਨੀ ਸੋਹਣੀ, ਇਹ ਬਹੁਤ ਹੀ ਸੋਹਣੇ ਡਿਜ਼ਾਈਨ ਦਾ ਬਣਿਆ ਹੋਇਆ, ਨੇੜੇ ਤੋਂ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਫਲਾਰ ਬਣੇ ਹੋਏ ਆ, ਬਹੁਤ ਹੀ ਸੋਹਣੇ ਇਹਦੇ ਵਿੱਚ ਦੇਖ ਸਕਦੇ ਹੋ। ਤੇ ਰੇਟ ਸਿਰਫ ਸਾਢੇ ਚਾਰ ਸੌ ਰੁਪਏ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ ਜੀ। ਤੇ ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ, ਜੇ ਤੁਸੀਂ ਫੋਨ ਕਰੋਗੇ ਫਿਰ ਨਹੀਂ ਆਪਾਂ ਨੂੰ ਪਤਾ ਲੱਗਦਾ ਹੈਗਾ ਵੀ ਤੁਸੀਂ ਕਿਹੜੀ ਚੀਜ਼ ਕਹਿ ਰਹੇ ਹੋ। ਇਹ ਵੀ ਛੋਟਾ ਸਾਈਜ਼ ਆਊਗਾ ਬੱਚਿਆਂ ਵਾਲੇ। ਇਹਨਾਂ ਦੀ ਥੋੜੀ ਜਿਹੀ ਲੰਬਾਈ ਘੱਟ ਹੈ ਕਿਉਂਕਿ ਕੁੜੀਆਂ ਜ਼ਿਆਦਾ ਸ਼ਾਰਟ ਪਾਉਂਦੀਆਂ, ਆਪਾਂ ਉਸ ਹਿਸਾਬ ਨਾਲ ਬਣਾਏ ਹੋਏ ਆ। ਇਹ ਮਲਟੀ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋ ਤੁਸੀਂ। ਛੋਟਾ ਜਿਹਾ ਬਲਾਊਜ਼ ਬਣਾਇਆ ਆਪਾਂ, ਬਹੁਤ ਹੀ ਸੋਹਣਾ, ਕਿਉਂਕਿ ਕੁੜੀਆਂ ਬਿਲਕੁਲ ਹੀ ਸ਼ਾਰਟ ਪਾਉਂਦੀਆਂ ਹੈਗੀਆਂ, ਇਸ ਕਰਕੇ ਇਹ ਆਪਾਂ ਇਸ ਤਰ੍ਹਾਂ ਸ਼ਾਰਟ ਹੀ ਬਣਾਇਆ ਹੈਗਾ। ਤੇ ਰੇਟ ਸਾਢੇ ਚਾਰ ਸੌ। ਇਹ ਵੀ ਪਤਲੀ ਕੁੜੀ ਹੋਵੇ ਕੋਈ ਉਹ ਲੈ ਸਕਦੀ ਹੈ, ਪਤਲੀਆਂ ਕੁੜੀਆਂ ਵਾਲਾ ਸਾਈਜ਼ ਆ ਗਿਆ। ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਇਹ ਵੀ ਦੋ ਕਲਰ ਦੇ ਵਿੱਚ, ਪਿੰਕ ਤੇ ਗ੍ਰੀਨ, ਪੈਰਟ ਕਲਰ ਤੇ ਪਿੰਕ ਦਾ ਬਣਿਆ ਹੋਇਆ, ਬਹੁਤ ਹੀ ਸੋਹਣਾ। ਤੇ ਇਹ ਆ ਗਿਆ ਜੀ ਲਾਸਟ ਵਾਲਾ, ਇਹ ਵੀ ਦੋ ਕਲਰਾਂ ਦੇ ਵਿੱਚ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਗੋਲ ਗਲੇ ਆਉਣਗੇ ਸਾਰਿਆਂ ਦੇ, ਕਿਸੇ ਦਾ ਵੀ ਆਊਗਾ ਗਲਾ, ਕਿਸੇ ਨਹੀਂ, ਗੋਲ ਹੀ ਆ ਜ਼ਿਆਦਾ। ਤੇ ਇਹ ਵੀ ਆਪਾਂ ਡਿਜ਼ਾਈਨ ਪਾ ਕੇ ਬਹੁਤ ਹੀ ਸੋਹਣਾ ਬਣਾਇਆ ਹੋਇਆ ਤੇ ਕਿਸੇ ਸੂਟ ਨਾਲ ਮੈਚ ਕਰਕੇ ਲੈਣਾ ਤੁਸੀਂ ਤਾਂ ਵੀ ਲੈ ਸਕਦੇ ਹੋ ਜੀ। ਰੇਟ ਸਾਢੇ ਚਾਰ ਸੌ ਰੁਪਇਆ ਤੇ ਸ਼ਿਪਿੰਗ ਐਕਸਟਰਾ ਲੱਗਣੀ ਹੈ ਜੀ, ਸ਼ਿਪਿੰਗ ਆਪਾਂ ਇਹਦੇ ਵਿੱਚ ਨਹੀਂ ਦੇ ਰਹੇ। ਤੇ ਜਿਹੜੀਆਂ ਵੀ ਭੈਣਾਂ ਨੂੰ ਬਲਾਊਜ਼ ਚਾਹੀਦੇ ਆ ਕਿ ਤੁਸੀਂ ਆਫਰ ਦਾ ਫਾਇਦਾ ਲੈ ਸਕਦੇ ਹੋ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੇ WhatsApp ਤੇ ਮੈਸੇਜ ਕਰ ਦਿਓ ਜੀ। ਵੀਡੀਓ ਨੂੰ ਕਰ ਦਿਓ ਅੱਗੇ ਤੋਂ ਅੱਗੇ ਸ਼ੇਅਰ, ਭੈਣਾਂ ਦਾ ਫਾਇਦੇ ਹੋ ਸਕਣ। ਜਿਹੜੀਆਂ ਭੈਣਾਂ ਤੋਂ ਬਣਾਏ ਨਹੀਂ ਜਾਂਦੇ ਘਰ ਦੇ ਵਿੱਚ, ਚਲੋ ਬੱਚੇ ਨਿਆਣੇ ਹੁੰਦੇ ਆ ਜਾਂ ਕਿਸੇ ਨੂੰ ਨਹੀਂ ਬੁਣਨਾ ਆਉਂਦਾ, ਤੇ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਆ ਕਰੋ। ਤੇ ਆਪਾਂ ਨੂੰ ਜ਼ਿਆਦਾ ਗਿਆਨ ਦੀ ਲੋੜ ਨਹੀਂ ਹੁੰਦੀ ਭੈਣਾਂ ਵਿੱਚ ਨਾ, ਬਹੁਤ ਜ਼ਿਆਦਾ ਵਿੱਚ ਕਮੈਂਟਾਂ ਦੇ ਕਈ ਵਾਰੀ ਆਪਾਂ ਨੂੰ ਗਿਆਨ ਦੇਣ ਲੱਗ ਜਾਂਦੇ ਆ। ਸਾਰਾ ਕੁਝ ਆਪਾਂ ਨੂੰ ਪਤਾ ਹੁੰਦਾ ਜਿਵੇਂ ਕੰਮ ਕਰਦੇ ਆ ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ। Thank you.